ਮਹਾਰਾਣੀ ਜਿੰਦਾ ਦਾ ਆਪਾਂ ਜ਼ਿਕਰ ਕਰਦੇ ਆ ਨਾ, 12 ਸਾਲ ਪੁੱਤਰ ਦਾ ਵਿਛੋੜਾ ਰਿਹਾ, ਪੁੱਤਰ ਦੇ ਵਿਯੋਗ ਵਿੱਚ ਅੰਨ੍ਹੀ ਹੋ ਗਈ। ਮਾਂ ਦਾ ਕਿਰਦਾਰ ਕੀ ਹੈ? ਪੁੱਤਰ ਦੇ ਵਿਯੋਗ ਵਿੱਚ ਅੰਨ੍ਹੀ ਹੋ ਗਈ। 12 ਸਾਲ ਬਾਅਦ ਕਲਕੱਤੇ ਦੀ ਧਰਤੀ ਤੇ ਅੰਗਰੇਜ਼ ਅਫਸਰ ਕਹਿੰਦੇ, ਤੈਨੂੰ ਤੇਰੇ ਪੁੱਤਰ ਨਾਲ ਮਿਲਾਵਾਂਗੇ। 12 ਸਾਲਾਂ ਬਾਅਦ ਜਦੋਂ ਪੁੱਤਰ ਸਾਹਮਣੇ ਹੋਇਆ, ਮੁੱਖ ਤੇ ਦਾੜ੍ਹਾ ਨਹੀਂ, ਸਿਰ ਤੇ ਕੇਸ ਨਹੀਂ, ਮਹਾਰਾਣੀ ਜਿੰਦ ਕੌਰ ਨੇ ਸਿਰ ਤੇ ਹੱਥ ਫੇਰਿਆ ਤੇ ਭੁੱਬਾਂ ਮਾਰ ਕੇ ਰੋਈ। ਤੇ ਪੁੱਤਰ ਨੇ ਮਾਂ ਨੂੰ ਪੁੱਛਿਆ, ਅੰਮੀਏ ਰੋਨੀ ਕਿਉਂ ਏ? 12 ਸਾਲਾਂ ਬਾਅਦ ਤੇਰਾ ਪੁੱਤਰ ਸਾਹਮਣੇ ਖਲੋਤਾ, ਰੋਨੀ ਕਿਉਂ ਏ? ਇੱਕ ਛੋਹ ਦਿੱਤੀ ਮਹਾਰਾਣੀ ਜਿੰਦ ਕੌਰ ਨੇ, ਸਿਰ ਤੇ ਹੱਥ ਫੇਰਿਆ ਤੇ ਬਚਨ, ਭੁੱਬਾਂ ਮਾਰ ਕੇ ਰੋਈ। ਤੇ ਮਹਾਰਾਣੀ ਜਿੰਦ ਕੌਰ ਦੇ ਬਚਨ ਨੇ, ਕਹਿੰਦੇ ਵੀ ਮੈਨੂੰ ਓਨਾ ਦੁੱਖ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੇ ਨਹੀਂ ਹੋਇਆ ਜਿੰਨਾ ਦੁੱਖ ਅੱਜ ਹੋਇਆ। ਅੰਮੀਏ ਕਿਉਂ? ਇਹਦਾ ਕਾਰਨ ਕੀ ਹੈ? ਮਹਾਰਾਣੀ ਜਿੰਦ ਕੌਰ ਨੇ ਬਚਨ ਕਹੇ, ਕਹਿੰਦੇ ਵੀ ਅੱਜ ਦੁੱਖ ਤਾਂ ਹੋਇਆ, ਅੱਜ ਮੇਰੇ ਘਰ ਚੋਂ ਗੁਰੂ ਨਾਨਕ ਦੀ ਸਿੱਖੀ ਚਲੀ ਗਈ। ਤੇ ਪੁੱਤਰ ਨੇ ਬਚਨ ਕੀਤਾ, ਅੰਮੀਏ ਅਗਲੀ ਵਾਰ ਆਵਾਂਗਾ ਤੇ ਕਲਗੀਧਰ ਦਾ ਸਿੰਘ ਸਜ ਕਰਕੇ ਆਵਾਂਗਾ, ਸਿੱਖੀ ਆਪਣੇ ਘਰ ਵਿੱਚ ਵਾਪਸ ਲੈ ਕਰਕੇ ਆਵਾਂਗਾ। ਇਹ ਹੈ ਮਾਂ ਦਾ ਕਿਰਦਾਰ। ਇੱਕ ਛੋਹ ਦਿੱਤੀ ਹੈ ਨਾ ਜੀ, ਸਿਰ ਤੇ ਹੱਥ ਹੀ ਫੇਰਿਆ। ਇੱਕ ਛੋਹ ਦੇ ਨਾਲ ਪੁੱਤਰ ਕਹਿੰਦਾ, ਅੰਮੀਏ ਕਲਗੀਧਰ ਦਾ ਸਿੰਘ ਸਜ ਕੇ ਆਵਾਂਗਾ। ਤੇ ਮਾਂ ਦੀ ਭਾਵਨਾ, ਓਨਾ ਦੁੱਖ ਮੈਨੂੰ ਆਪਣੇ ਸੁਹਾਗ ਉਜੜਨ ਤੇ ਨਹੀਂ ਹੋਇਆ ਜਿੰਨਾ ਦੁੱਖ ਇੱਥੇ।